ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇਸ ਵੀਡੀਓ ਵਿੱਚ ਇੱਕ ਅਜਿਹੇ ਐਕਟਰ ਦੀ ਗੱਲ ਕਰਾਂਗੇ ਜਿਨ੍ਹਾਂ ਪੰਜਾਬੀ ਤੇ ਹਿੰਦੀ ਸਿਨੇਮਾ ਵਿੱਚ ਮੁੱਖ ਕਿਰਦਾਰ ਬਾਕਮਾਲ ਤਰੀਕੇ ਨਾਲ ਨਿਭਾ ਕੇ ਇੱਕ ਵੱਖਰੀ ਪਹਿਚਾਣ ਬਣਾਈ। ਇਹਨਾਂ ਦਾ ਨਾਮ ਸੀ ਸਤੀਸ਼ ਕੌਲ। ਕੁੱਲ ਮਿਲਾ ਕੇ ਇਹਨਾਂ 300 ਤੋਂ ਵੱਧ ਫਿਲਮ ਕੀਤੀਆਂ, ਜਿਨ੍ਹਾਂ ਵਿੱਚ ਦੇਵਾਨੰਦ ਤੇ ਦਲੀਪ ਕੁਮਾਰ ਵਰਗੇ ਕਹਿੰਦੇ ਕਹਾਉਂਦੇ ਕਲਾਕਾਰਾਂ ਨਾਲ ਵੀ ਸਕਰੀਨ ਸਾਂਝੀ ਕੀਤੀ। ਸਤੀਸ਼ ਕੌਲ ਦੀਆਂ ਮਸ਼ਹੂਰ ਫਿਲਮਾਂ ਵਿੱਚ ਸੱਸੀ ਪੁੰਨੂ, ਇਸ਼ਕ ਨਿਮਾਣਾ, ਪ੍ਰੇਮ ਪ੍ਰਭਾਤ ਤੇ ਸੁਹਾਗ ਚੂੜਾ ਵਰਗੀਆਂ ਫਿਲਮਾਂ ਸ਼ਾਮਿਲ ਰਹੀਆਂ। ਨਾਲ ਹੀ ਜ਼ਿਕਰਯੋਗ ਹੈ ਕਿ ਅਦਾਕਾਰੀ ਦੇ ਨਾਲ-ਨਾਲ ਕਈ ਫਿਲਮਾਂ ਲਈ ਨਿਰਮਾਤਾ ਵੀ ਰਹੇ ਸਤੀਸ਼ ਕੌਲ। ਸਤੀਸ਼ ਪੰਜਾਬੀ ਸਿਨੇਮਾ ਦੇ ਸਭ ਤੋਂ ਕਾਮਯਾਬ ਅਦਾਕਾਰਾਂ ਵਿੱਚੋਂ ਇੱਕ ਸੀ ਤੇ ਇਹਨਾਂ ਨੂੰ ਪੰਜਾਬ ਦਾ ਅਮਿਤਾਭ ਬੱਚਨ ਵੀ ਕਿਹਾ ਜਾਂਦਾ ਸੀ। ਪੰਜਾਬੀ ਸਿਨੇਮਾ ਵਿੱਚ ਯੋਗਦਾਨ ਲਈ 2011 ਵਿੱਚ Life Time Achievement Award PTC Film Awards ਵੱਲੋਂ ਮਿਲਿਆ। ਪਰ ਸਤੀਸ਼ ਕੌਲ ਨੇ ਜਿੰਨੀ ਕਾਮਯਾਬੀ ਹਾਸਲ ਕੀਤੀ, ਉਸ ਤੋਂ ਕਿਤੇ ਵੱਧ ਕੇ ਆਪਣੀ ਜ਼ਿੰਦਗੀ ਵਿੱਚ ਮੁਸ਼ਕਲਾਂ ਵੀ ਵੇਖੀਆਂ। ਸਤੀਸ਼ ਨੇ ਲੁਧਿਆਣਾ ਵਿਖੇ ਐਕਟਿੰਗ ਸਕੂਲ ਸ਼ੁਰੂ ਕੀਤਾ, ਜੋ ਖਾਸ ਚੱਲ ਨਾ ਪਾਇਆ, ਜਿਹਦੇ ਕਰਕੇ ਇਹਨਾਂ ਦੀ ਜਮ੍ਹਾਂ ਪੂੰਜੀ ਦਾ ਵੱਡਾ ਹਿੱਸਾ ਡੁੱਬ ਗਿਆ, ਜਿਸ ਮਗਰੋਂ ਇਹਨਾਂ ਦੀ ਵਾਈਫ ਨੇ ਸਤੀਸ਼ ਨੂੰ ਤਲਾਕ ਦੇ ਦਿੱਤਾ ਤੇ ਪੁੱਤਰ ਸਮੇਤ ਅਮਰੀਕਾ ਚਲੀ ਗਈ। ਸਤੀਸ਼ ਨੂੰ ਆਖਰੀ ਸਮੇਂ ਵੀ ਪੈਸੇ ਤੇ ਆਪਣਿਆਂ ਦੇ ਸਾਥ ਦੋਹਾਂ ਦੀ ਘਾਟ ਰਹੀ, ਜਿਸ ਨੂੰ ਵੇਖ ਇੰਡਸਟਰੀ ਦੇ ਕਿਸੇ ਵਿਰਲੇ ਟਾਵੇਂ ਨੇ ਆ ਕੇ ਹੌਸਲਾ ਵੀ ਦਿੱਤਾ। ਪਰ ਸਤੀਸ਼ ਦੀ ਸਿਹਤ ਦਿਨ ਬ ਦਿਨ ਵਿਗੜਦੀ ਹੀ ਗਈ ਤੇ ਆਖਿਰ ਕੋਵਿਡ ਦੀ ਲਪੇਟ ਵਿੱਚ ਵੀ ਆਉਣ ਕਰਕੇ 10 ਅਪ੍ਰੈਲ 2021 ਨੂੰ ਇਹਨਾਂ ਆਖਰੀ ਸਾਹ ਲਏ।